ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਖਾਦੀ ਕਾਟਨ ਦਾ ਪ੍ਰਿੰਟ ਸੂਟ ਲੈ ਕੇ ਆਏ ਹਾਂ। ਇਹਨੂੰ ਆਪਾਂ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜਾ ਹੈਗੇ ਡਿਜ਼ਾਈਨ ਕੀਤਾ ਸੂਟ ਨੂੰ। ਤੁਸੀਂ ਦੇਖ ਸਕਦੇ ਹੋ ਸੂਟ ਦੀ ਡਿਜ਼ਾਈਨਿੰਗ ਕਿੰਨੀ ਜ਼ਿਆਦਾ ਸੋਹਣੀ ਪਿਆਰੀ ਜੀ ਡਿਜ਼ਾਈਨਿੰਗ ਜਿਹੜੀ ਆਪਾਂ ਨੇ ਰੱਖੀ ਆ। ਠੀਕ ਹੈ ਜੀ, ਪ੍ਰਿੰਟਡ ਜਿਹੜੀ ਹੈਗੀ ਆ ਇਹਦੀ ਸ਼ਰਟ ਰੱਖੀ ਗਈ ਆ ਤੇ ਜਿਹੜੀ ਹੈਗੀ ਆ ਇਹ ਬਾਟਮ ਇਹਦੀ ਆਫ ਵਾਈਟ ਖਾਦੀ ਕਾਟਨ ਦੇ ਉੱਪਰ ਇਹਦੀ ਬਾਟਮ ਹੈ ਜਿਹੜੀ ਉਹ ਰੱਖੀ ਗਈ ਆ। ਤੇ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਜਿਹੜਾ ਹੈਗਾ ਆਪਾਂ ਬਾਟਮ ਨੂੰ ਦਿੱਤਾ। ਤੇ ਸ਼ਰਟ ਦੇ ਉੱਪਰ ਵੀ ਆਪਾਂ ਐਂਕਰਿੰਗ ਕਰਕੇ ਹਨਾ ਪੈਚ ਲਗਾ ਕੇ ਬਹੁਤ ਹੀ ਸੋਹਣਾ ਜਿਹੜਾ ਹੈਗੇ ਵਿੱਚ ਜੁਆਇੰਟ ਲੇਸ ਪਾ ਕੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਹੈਗਾ ਜਿਹੜਾ ਡਿਜ਼ਾਈਨ ਦਿੱਤਾ ਸੂਟ ਨੂੰ। ਨੈਕਲਾਈਨ ਤੁਸੀਂ ਦੇਖ ਸਕਦੇ ਹੋ ਤੇ ਸਲੀਵਸ ਦੇ ਉੱਪਰ ਆਹ ਵਾਲਾ ਡਿਜ਼ਾਈਨ ਬਣਿਆ ਹੈ, ਇਹ ਵੀ ਤੁਸੀਂ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਤੇ ਇਹ ਘੇਰੇ ਦੇ ਉੱਪਰ ਬਣਿਆ ਹੈ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਆਪਣਾ ਫਿਨਿਸ਼ਿੰਗ ਨਾਲ ਕੰਮ ਕੀਤਾ ਹੁੰਦਾ ਸਟਿਚਿੰਗ ਦਾ ਵੀ। ਬਹੁਤ ਹੀ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਬਣਾ ਕੇ ਆਪਾਂ ਸੂਟਾਂ ਨੂੰ ਸਟਿਚ ਕਰਦੇ ਹਾਂ। ਠੀਕ ਹੈ ਜੀ, ਜਿਹੜੀ ਹੈਗੀ ਸੂਟ ਦੇ ਵਿੱਚ ਜਾਨ ਪਾ ਦਿੱਤੀ ਜਾਂਦੀ ਹੈ, ਜਿੱਦਾਂ ਕਿ ਕਹਿੰਦੇ ਹੁੰਦੇ ਆ ਹਨਾ ਵੀ ਚਲੋ ਦੋ ਚਾਰ ਸਿਉਣ ਤਾਂ ਸਾਰੇ ਹੀ ਮਾਰ ਲੈਂਦੇ ਨੇ, ਬਟ ਵੱਡੀ ਗੱਲ ਹੁੰਦੀ ਹੈ ਵੀ ਸੂਟ ਦੇ ਵਿੱਚ ਜਾਨ ਪਾ ਦੇਣੀ ਹੈ ਨਾ ਡਿਜ਼ਾਈਨਿੰਗ ਵਗੈਰਾ ਕਰਕੇ। ਇਹਦੇ ਨਾਲ ਸੂਟ ਹੈਗੇ ਜਿਹੜਾ ਪਾਇਆ ਹੋਇਆ ਲੁੱਕ ਵੀ ਆਪਣੀ ਬਹੁਤ ਸੋਹਣੀ ਲੁੱਕ ਆਉਂਦੀ ਹੈ ਤੇ ਆਪਣਾ ਕੌਨਫੀਡੈਂਸ ਹੁੰਦਾ ਬਹੁਤ ਜ਼ਿਆਦਾ ਵਧੀਆ ਹਨਾ ਉਹਦੇ ਨਾਲ ਹੁੰਦਾ ਹੈਗਾ। ਤੇ ਬਹੁਤ ਵੀ ਆਪਾਂ ਹਨਾ ਕੌਨਫੀਡੈਂਟ ਹੁੰਦੇ ਆ ਜਦੋਂ ਆਪਣੇ ਸੋਹਣੇ ਸੋਹਣਾ ਜਿਹਾ ਸੂਟ ਪਾਇਆ ਹੁੰਦਾ ਹੈਗਾ, ਆਪਾਂ ਬਹੁਤ ਸੋਹਣੇ ਲੱਗਦੇ ਹੁੰਦੇ ਆ। ਠੀਕ ਹੈ ਜੀ, ਵੈਸੇ ਵੀ ਕੁੜੀਆਂ ਨੂੰ ਤਾਂ ਬਹੁਤ ਸ਼ੌਂਕ ਹੁੰਦੇ ਹੀ ਆ ਸੂਟਾਂ ਦੇ, ਚਲੋ ਸਾਰੀਆਂ ਕੁੜੀਆਂ ਨੂੰ ਹੀ ਹੁੰਦੇ ਆ। ਠੀਕ ਹੈ ਜੀ, ਤੇ ਜਿਹੜਾ ਹੈਗਾ ਸੋ ਆਪਾਂ ਸੂਟਾਂ ਨੂੰ ਜਿਹੜਾ ਬਹੁਤ ਸੋਹਣੀ ਗਰਲਿਸ਼ ਲੁੱਕ ਦੇ ਵਿੱਚ ਬਹੁਤ ਸੋਹਣਾ ਜਿਹੜਾ ਹੈਗੇ ਡਿਜ਼ਾਈਨਿੰਗ ਦੇ ਕੇ ਸੂਟਾਂ ਨੂੰ ਵੀ ਆਪਾਂ ਜਿੱਦਾਂ ਚਲੋ ਵੱਡੀ ਏਜ ਦੇ ਹੁੰਦੇ ਆ, ਆਂਟੀ ਹੁੰਦੇ ਨੇ, ਉਹਨਾਂ ਨੂੰ ਉੱਦਾਂ ਦੀ ਲੁੱਕ ਦਿੰਦੇ ਆ ਸੂਟਾਂ ਨੂੰ। ਜਿੱਦਾਂ ਹਨਾ ਕੁੜੀਆਂ ਹੁੰਦੀਆਂ ਨੇਗੀਆਂ ਗਰਲਿਸ਼ ਲੁੱਕ ਦੇ ਸੂਟ ਬਣਾਉਣੇ ਹੁੰਦੇ, ਉਹਨਾਂ ਨੂੰ ਆਪਾਂ ਉੱਦਾਂ ਡਿਜ਼ਾਈਨਿੰਗ ਦਿੰਦੇ ਆ। ਠੀਕ ਹੈ ਜੀ, ਤੁਸੀਂ ਵੀ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ। ਠੀਕ ਹੈ ਜੀ, ਇਹ ਵੀ ਸੂਟ ਕਸਟਮਰ ਨੇ ਆਪਣੇ ਤੋਂ ਹੀ ਬਾਈ ਕੀਤਾ ਸੀ, ਦੁਪੱਟੇ ਨਹੀਂ ਉਹਨਾਂ ਨੇ ਰੱਖਿਆ, ਉਹ ਕਹਿੰਦੇ ਦੁਪੱਟਾ ਮੇਰੇ ਕੋਲ ਹੈਗਾ ਆਫ ਵਾਈਟ, ਕਹਿੰਦੇ ਵੀ ਚਲੋ ਮੈਂ ਉਹੀ ਲੈ ਲੂੰਗੀ। ਠੀਕ ਹੈ ਜੀ, ਸੂਟ ਹੈ ਜਿਹੜਾ ਆਪਾਂ ਪੂਰਾ ਫੁੱਲ ਘੈਂਟ ਸੂਟ ਹੈਗਾ ਜਿਹੜਾ ਉਹ ਬਣਾਇਆ। ਠੀਕ ਹੈ, ਤੁਸੀਂ ਵੀ ਸਾਡੇ ਕੋਲੋਂ ਇੱਦਾਂ ਸੋਹਣੇ ਸੋਹਣੇ ਜਿਹੇ ਸੂਟ ਬਾਏ ਕਰਨ ਲਈ, ਸੋਹਣੇ ਸੋਹਣੇ ਜਿਹੇ ਸੂਟ ਸਟਿਚ ਕਰਨ ਲਈ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਕਾਲ ਕਰਿਓ ਜੀ। ਤੇ ਮੈਸੇਜ ਕਰਕੇ ਵੀ ਤੁਸੀਂ ਸੂਟ ਦੀ ਜਿਹੜੀ ਹੈਗੀ ਆ ਕੋਈ ਵੀ ਜਾਣਕਾਰੀ ਹੈਗੀ ਆ ਉਹ ਲੈ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.